ਲਓ ਵੀ ਆ ਜਾਓ ਮਿੱਤਰੋ, ਜੁੜ ਜਾਓ ਜਲਦੀ ਜਲਦੀ। ਦਿਲ ਦੇ ਨਹੀਂ ਮਾੜੇ ਤੁਹਾਡੇ ਫੱਕਰ ਦਿਲ ਭੂੰਗ ਵਾਲੇ। ਆ ਜਾਓ ਕੇਰਾਂ ਜਲਦੀ, ਦਿਖਾਉਣੇ ਅੱਜ ਦੀ ਤੁਹਾਨੂੰ ਫੈਕਟਰੀ ਦੀ ਕੰਡੀਸ਼ਨ ਕੀ ਹੈਗੀ। ਇੱਥੇ ਬੈਠੇ ਆ ਢਾਬ ਕਿਨਾਰੇ, ਆ ਜਾਓ ਕੇਰਾਂ ਜਲਦੀ ਜਲਦੀ। ਲਾਇਕ ਫੋਲੋ ਸ਼ੇਅਰ ਜ਼ਰੂਰ ਕਰੋ ਵੀਰ, ਕਿਉਂਕਿ ਅਸੀਂ ਤਾਂ ਰਾਤਾਂ ਰੋਡਾਂ ਤੇ ਝਾਕਣੀਆਂ ਨੇ, ਰੋਡਾਂ ਤੇ ਰਾਤਾਂ ਝਾਕ ਕੇ ਆਪਦੇ ਬੱਚੇ ਪਾਲਦੇ ਹਾਂ, ਠੀਕ ਹੈ ਨਾ? ਪਰ ਸਾਡਾ ਵੀ ਕੋਈ ਹੌਸਲਾ ਅਫਜ਼ਾਈ ਕਰ ਦਿਆ ਕਰੋ ਯਾਰ, ਵੀ ਕਿਹੜੇ ਕਿਹੜੇ ਸਾਧਨ ਲਈ ਫਿਰਦੇ ਆਂਗੇ। ਕੋਈ ਨਹੀਂ ਜਾਣਦਾ ਸਾਨੂੰ ਵੀ ਕੌਣ ਨੇ। ਆ ਇੱਕ ਐਂ ਜਾਣਦੇ ਵੀ ਹਾਂ ਭੂੰਗ ਵਾਲੇ ਆਉਂਦੇ ਨੇ ਬਾਈ। ਓਏ ਆ ਜਾਓ ਆ ਜਾਓ ਜਲਦੀ ਜਲਦੀ ਆ ਜਾਓ, ਛੇਤੀ ਆਓ ਬਾਈ, ਜੁੜੋ ਨਾਲ ਨਾਲ ਜਲਦੀ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈਗਾ ਕੀ ਰਿਸਕ ਹੈਗਾ ਕੀ ਨਹੀਂ।
ਚੈਨਲ। ਹਾਂ,
ਆ ਜਾਓ ਜਲਦੀ ਕਰਾਂ ਦਿਖਾਈਏ ਤੁਹਾਨੂੰ ਫੈਕਟਰੀ ਦੀ ਕੰਡੀਸ਼ਨ ਵੀ ਕੀ ਹੈਗਾ। ਇਸ ਵਾਰ ਵਜਨ ਨੇ ਰਿਕਾਰਡ ਤੋੜਤੇ। ਅਗਲਾ ਕਹਿੰਦਾ ਪਰਾਲੀ 'ਚ ਵਜਨ ਨਹੀਂ ਹੈਗਾ, ਪਰਾਲੀ ਦੇ ਵਜਨ ਨੇ ਰਿਕਾਰਡ ਤੋੜਤੇ ਜੀ। ਆ ਜਾਓ ਕਰਾਂ ਜਲਦੀ ਜਲਦੀ।
ਆਹ ਦੇਖੋ ਬਾਈ, ਇਹ ਹੈਗਾ ਸੋਨਾਲੀਕਾ ਟਰੈਕਟਰ। ਉਹ ਤਾਂ ਇਹ ਪਚਵੰਜਾ ਦਾ, ਇਹਦੇ ਰਿੰਗ ਪਿਸਟਨ ਵੱਡੇ ਪਵਾ ਕੇ ਮੈਨੂੰ ਲੱਗਦਾ ਇਹ ਹੋ ਰਿਹਾ ਨੱਬੇ ਨੱਬੇ ਹਾਰਸ ਪਾਵਰ ਦਾ। ਕਿਉਂ ਗੁਰਜੋਤ?
ਇਹ ਵਜਨ ਤੇ ਚੱਲਦਾ ਜੀ। ਇੰਜਣ ਛੋਟਾ ਸੀ ਅੱਗੇ, ਦਬਦਾ ਸੀ, ਹੁਣ ਦਬਦਾ ਨਹੀਂ, ਵਜਨ ਜ਼ਿਆਦਾ ਹੁੰਦਾ।
ਹੁਣ ਤਾਂ ਬੁਰਕੇ ਵੜਦਾ ਬਾਈ ਬੁਰਕੇ। ਤੁਸੀਂ ਐਂ ਲਾ ਲਓ ਵੀ ਸਾਢੇ ਤਿੰਨ ਸੌ ਤਿੰਨ ਸੌ ਕੁਇੰਟਲ ਪਰਾਲੀ ਤੂੜੀ ਲੋਡ ਤੇ ਇਹੀ ਚੱਲਦੇ ਆ, ਕਾਮਯਾਬ ਇਹੀ ਨੇ।
ਲੋਕ ਕਹਿੰਦੇ ਰਹਿੰਦੇ ਸਾਡੇ ਹੌਲੈਂਡ ਕਾਮਯਾਬ ਨੇ, ਸਵਰਾਜ ਆਏ ਨੇ, ਕਦ ਮਰਜ਼ੀ ਦੇਖ ਲੈਣਾ, ਖੜੇ ਨੇ ਝੋਟੇ, ਕੋਈ ਹੋਰ ਨਹੀਂ ਦੇਖਿਆ ਕਦੇ। ਭੂੰ ਤੇ ਚੱਲਦਾ ਟਰੈਕਟਰ ਛੇਤੀ, ਇਹੀ ਵੱਧ ਕਾਮਯਾਬ ਨੇ ਜੀ।
ਕਾਮਯਾਬ ਵੀ ਇਹ ਹੈ।
ਲੋਹਾ ਤਕੜਾ ਪੂਰਾ, ਸੜਕਾਂ ਤੇ ਖੜੇ ਹੋ ਕੇ ਥੱਲੇ ਵੱਜਦੇ ਆਉਂਦੇ ਨੇ, ਕਦੇ ਨੀ ਟੁੱਟੇ ਵਿਚਾਲੋਂ ਆਹ ਖੜੇ ਨੇ। ਬ੍ਰਾਂਡ ਤਕੜੇ ਤੋਂ ਤਕੜੇ ਉਹਦੀ ਖਿੱਲਰ ਜਾਂਦੇ ਨੇ ਮਿੰਟਾਂ 'ਚ।
ਬਾਕੀ ਇਹ ਕਹਿ ਕੇ ਬਾਈ ਭੂੰ ਵਾਲਿਆਂ ਨੇ ਇਹ 'ਚ ਬਹੁਤ ਤਬਦੀਲੀਆਂ ਕਰਾਈਆਂ ਹੋਈਆਂ। ਪਹਿਲਾਂ ਇਹ ਵੀ ਨਰਮ ਸੀ, ਕਿਸੇ ਦੀ ਹੁੱਕ ਟੁੱਟ ਗਈ, ਕਿਸੇ ਦਾ ਮੂਹਰੋਂ ਹਾਂਡੀ ਟੁੱਟ ਗਈ, ਤੇ ਕਹਿ ਕਹਿ ਕੇ ਫਿਰ ਉਹ 'ਚ ਤਬਦੀਲੀਆਂ ਪਾਈਆਂ। ਹੁਣ ਨੁਕਸ ਨਹੀਂ ਆਇਆ।
ਤਾਂ ਕੰਪਨੀ ਸੁਧਾਰ ਕਰੇ ਨੇ।
ਹਾਂ ਚੱਲ ਜੀ ਸਾਰਿਆਂ ਨੂੰ, ਹੋਰ ਮੈਂ ਤੁਹਾਡਾ ਬੇਅੰਤ। ਆਹ ਦੇਖੋ ਜੀ, ਅਸੀਂ ਤਾਂ ਅੱਜ ਗੱਠਾ ਭਰ ਕੇ ਲਿਆਏ ਟਰਾਲੀ 'ਚ, ਜੂੰਡਲੇ ਖੜੇ ਆ, ਹਲੇ ਤੱਕ ਕੰਡਾ ਨਹੀਂ ਹੋਇਆ ਭਰਾਵਾ। ਔਖੇ ਵਾਲੇ ਆ, ਗਰਮੀ ਇੱਕ ਧੁੱਪ ਤੁਹਾਨੂੰ ਪਤਾ ਹੈ, ਰੱਬ ਨੇ ਠੰਡਾ ਕਰ ਰੱਖਿਆ ਮੌਸਮ। ਤੇ ਆਹ ਦੇਖੋ ਐਤਕੀਂ ਭਰਾਵਾ ਵਜਨ ਪੈ ਗਿਆ ਖਾਸਾ, ਵਜਨ ਹੈਗਾ ਸਾਢੇ ਤਿੰਨ ਸੌ ਕੁਆਂਟਲ। ਪਤਾ ਨਹੀਂ ਟਾਇਰ ਨਾ ਝੱਪ ਝੱਪ ਕਰਦੇ ਤੁਰੇ ਆਏ ਨੇ, ਮੈਨੂੰ ਤਾਂ ਐਂ ਲੱਗਿਆ ਵੀ ਕੋਈ ਨਾ ਇੱਕ ਅੱਧਾ ਜੋੜਾ ਨਾ ਚੱਲ ਜੇ। ਹੈਂ, ਟਾਇਰ ਵੀ ਆ ਦੇਖੋ ਜੁੜੇ ਪਏ ਆ ਥੱਲੇ, ਹਲੇ ਕੰਡਾ ਕੁੰਡਾ ਕਰਾਵਾਂਗੇ, ਕੋਈ ਪਤਾ ਨਹੀਂ। ਇੱਕ ਆਹ ਖੜੀ ਸਾਡੀ ਟਰਾਲੀ ਦੂਜੀ,
ਉਰੇ ਮਿਲ ਲਵੇ
ਆ ਵੀ ਗੁਰਜੋਤ।
ਵਜਨਾ ਜੀ ਬਾਲਾ ਸਾਡੇ ਲਵੇ। ਟਾਇਰਾਂ ਤੇ ਹੱਥ ਲਾਉਂਦੇ ਸੀ ਨਾ, ਐਂ ਲੱਗਦਾ ਸੀ ਵੀ ਰੋਟੀਆਂ ਪਕਾ ਲਾ ਚਾਹੇ।
ਅੱਛਾ ਜੀ।
ਵੇਲ ਕੇ ਰੱਖਤੀ ਉੱਤੇ, ਰੋਟੀ ਬਣ ਆਪੀ ਜਾਊਗੀ, ਪੱਕ ਜੂਗੀ, ਇੰਨੇ ਗਰਮ ਸੀਗੇ। ਪਾਣੀ ਅਸੀਂ ਪਾ ਨਹੀਂ ਸਕਦੇ, ਪਾਟ ਜਾਂਦੇ ਆ ਉਹਦੇ ਨਾਲ। ਸੁੱਟ ਕੇ ਆਈ ਨਾਲ ਹੀ ਆਏ ਆ। ਵਜਣਾ ਸਾਢੇ ਤਿੰਨ ਸੌ ਕੁਆਂਟਲ ਵਜਨ ਪਾਉਂਦੇ ਨੇ ਬਾਹਲਾ।
ਗੱਠਾਂ ਜਿਹੀਆਂ ਦੇਖੋ ਭਾਵੇਂ ਇਹਦੀਆਂ ਖਾਸੀਆਂ ਹੋ ਗਈਆਂ ਪਈਆਂ ਗਿੱਲੀਆਂ ਨੂੰ।
ਐਤਕੀ ਸਾਡਾ ਨੁਕਸਾਨ ਹੋ ਗਿਆ ਜੀ, ਆ ਟਰਾਲੀ ਲੱਗ ਗਈ ਕਿਤੇ ਸਾਡੇ ਤੋਂ, ਆਪਸ ਚ ਭਿੜ ਗਈਆਂ ਤੋਂ ਰੱਸੀਆਂ ਟੁੱਟ ਕੇ ਸਾਡਾ ਨੁਕਸਾਨ, ਗੱਠਾਂ ਡਿੱਗੀਆਂ ਥੋੜੀਆਂ ਮੋਟੀਆਂ। ਚਲੋ।
ਹੋਰ ਲੋਟਾ। ਆਹ ਦੇਖੋ ਨਾਲਾ, ਇਹਦਾ ਸਾਡੀ ਟਰਾਲੀ ਨਾਲ ਟਰਾਲੀ ਟਪਾਉਂਦੇ ਸੀ ਖਹਿ ਕੇ ਜੇ ਪਤੰਦਰ ਮਿਲਾਦਾ ਇੱਧਰ ਰੇੜੀ ਰੂੜੀ ਪਲਟ ਗਈ ਕੋਈ। ਹਾਂ
ਗੱਠਾਂ ਜੀ ਵਾਲਾ ਰੇੜਾ ਪਲਟ ਗਿਆ ਜੀ ਇੱਥੇ,
ਹਾਂ,
ਗੁੱਡੀਆਂ ਥੱਲੇ ਲੱਗ ਰਹੀਆਂ।
ਆਹ ਸਾਡੀ ਦੂਜੀ ਟਰਾਲੀ ਆ, ਇਹਦੀਆਂ ਵੀ ਗੁੱਡੀਆਂ ਥੱਲੇ ਖਾਸੀਆਂ ਲੱਗ ਰਹੀਆਂ ਹੋਈ। ਆਹ ਗਰੀਸ ਨਿਕਲੀ ਪਈ ਆ ਗੁਰਜੋਤ ਓਏ।
ਹਾਂਜੀ,
ਬੜਾ ਯਾਰ ਹੱਬਾ ਜੋ ਗਰੀਸ ਪਈ ਤੇਰੀ ਬਾਹਰ ਮਿਲ ਗਿਆ।
ਟਾਇਰ ਦੇਖੋ ਕਿਵੇਂ ਪਾਟਣ ਤੇ ਹੋਇਆ ਪਿਆ।
ਲੱਗਦਾ ਸੱਤ ਅੱਠ ਗੁੱਡੀਆਂ ਥੱਲੇ ਲੱਗੀਆਂ ਪਈਆਂ, ਵਜਨ ਬਹੁਤ ਆ। ਓਏ ਹਾਂ ਅੰਦਰ ਰਾਟਾ
ਹੂੰ
ਕੀ ਕਰੀ ਜਾਂਦੇ ਹੋ
ਵਿਹਲੇ ਬੈਠੇ ਆ, ਹੋਰ ਕੀ ਕਰਨਾ ਭੈਣ ਦੇ।
ਆਪਣਾ ਗੱਲਾਂ ਬਾਤਾਂ, ਹੋਰ ਕੀ ਕਰਨਾ ਹੈਗਾ। ਆਪ ਦਾ
ਭਰਾਵਾ? ਲਾਈਨ ਬਹੁਤ ਲੰਮੀ ਆ, ਮੈਨੂੰ ਲੱਗਦਾ ਕੰਡਾ ਕੁੰਡਾ ਅੱਜ ਵੀ ਨਹੀਂ ਹੁੰਦਾ ਲੱਗਦਾ ਯਾਰ। ਹੈਂ, ਆਹ ਦੇਖੋ ਤੁਹਾਨੂੰ ਲਾਈਨ ਦਿਖਾਈਏ ਕੀ ਬਣਦਾ। ਉਹ ਉੱਥੋਂ ਫੈਕਟਰੀ ਦੇ ਬੈਲਰ ਤੋਂ ਚੱਲ ਕੇ ਭੈਣ ਦੇ ਯਾਰ ਦੇ ਇਹ ਮੈਨੂੰ ਲੱਗਦਾ ਦੋ ਢਾਈ ਕਿਲੋਮੀਟਰ ਲਾਈਨ ਲੰਮੀ ਚੱਲ ਰਹੀ ਹੈ। ਕੰਡਾ ਕੁੰਡਾ ਦਾ ਕਿਹੜਾ ਹੋਣਾ। ਉਹ ਲੱਗ ਰਹੀ ਧੁਰ ਤੇ ਜਮਾ ਪੁਲ ਕੋਲੇ। ਬੜਾ ਯਾਰ ਕੀ ਲੈ ਆਹ ਫੈਕਟਰੀ ਵੀ ਬਾਹਲੀ ਧੂੰਆਂ ਕਰਦੀ ਆ, ਲਾਟ ਚੱਲੀ ਜਾਂਦੀ ਆ। ਇਹੀ ਤਾਂ ਪ੍ਰਦੂਸ਼ਣ ਕਰੀ ਜਾਂਦੀ ਹੈ। ਗਰਮੀ ਤਾਂ ਹੀ ਵਧੀ ਪਈ ਹੈ, ਗਰਮੀ ਤਾਂ ਹੀ ਵਧੀ ਪਈ ਆ ਮਿੱਤਰੋ। ਆਏ ਨਹੀਂ ਪ੍ਰਦੂਸ਼ਣ ਖਾਸਾ ਹੋ ਰਿਹਾ। ਮੈਨੂੰ ਤਾਂ ਲੱਗਦਾ ਵਾਤਾਵਰਨ ਤਾਂ ਹੀ ਖਰਾਬ ਹੋਈ ਜਾਂਦਾ ਹੈ। ਆਹ ਨਾਲੇ ਦਾ ਪਾਣੀ ਦੇਖੋ, ਭੈਣ ਚੋਦ ਮੱਛਰ ਇੱਥੇ, ਮੱਛਰ ਐਡਾ ਮੋਟਾ ਮੋਟਾ ਮੱਛਰ ਆ।
ਚੱਕ ਹੀ ਲੈ ਵਾਲਾ।
ਹੈਂ,
ਬ੍ਰੈਸਨੈਟ ਦੇਖ ਲਈ ਸਾਰਾ ਕੁਝ
ਉਹਦਾ ਲਾਈਨ ਹੀ ਬਹੁਤ ਲੰਮੀ ਪਈ ਲੱਗੀ ਪਈ ਆ ਯਾਰ, ਕਿਵੇਂ ਹੋਊ ਕੰਡਾ ਕੁੰਡਾ ਯਾਰ। ਹੈਂ, ਹੋਰ ਮਗਰ ਤਿੰਨ ਕਿਲੋਮੀਟਰ ਮਗਰ ਮੂਹਰੇ ਉਹ ਉੱਥੇ ਖੜੀਆਂ ਟਰਾਲੀਆਂ ਦੋ ਕਿਲੋਮੀਟਰ ਤੱਕ ਮਤਾ ਲਾ ਦੇ।
ਮੂਹਰੇ। ਗਲਤ ਹੋ ਗਿਆ ਕੰਮ ਸਾਲਾ।
ਹੋਰ
ਹੂੰ
ਮੈਨੂੰ ਲੱਗਦਾ ਅੱਜ ਵੀ ਨਹੀਂ ਰਹਿੰਦੀ।
ਨਾ, ਡਰਾਈਵਰਾਂ ਦੀ ਡਰਾਈਵਰਾਂ ਦੀ ਜੂਨ ਤਾਂ ਔਖੀ ਹੈ, ਔਖੀ ਹੈਗੀ।
ਮੁਸ਼ਕਲ ਅੱਜ ਤਾਂ ਲਾਈਨ ਹੀ ਬਹੁਤ ਵੱਡੀ ਹੈ ਜੀ। ਹੋਰ।
ਆਕਾ ਅਗਲਾ ਕਹਿ ਜਾਂਦਾ ਡਰਾਈਵਰ ਸੌਖੇ ਨੇ, ਡਰਾਈਵਰ ਕਾਹਦੇ ਸੌਖੇ ਨੇ? ਉਰੇ ਖਵਾਈ ਜਾਓ ਮੱਛਰ ਤੋਂ ਢੂਹਾਂ।
ਹੋਰ ਹਾਂ,
ਕਿਉਂ ਜੀ, ਕੋਈ ਗਲਤ ਆ ਗੱਲ?
ਹੋਰ
ਦੱਸਿਓ ਮਾੜਾ ਜਿਹਾ ਕਮੈਂਟ ਕਰਕੇ ਕੀ ਗੱਲਬਾਤ ਬਣਦੀ ਹੈਗੀ। ਡਰਾਈਵਰਾਂ ਦੀ ਜਾਨ ਬਹੁਤ ਔਖੀ ਹੈ, ਨਾਲੇ ਅਗਲਾ ਭੂੰਗ ਵਾਲੇ ਨੂੰ ਦੇਖ ਕੇ ਗਾਲ ਕੱਢਦਾ ਆ ਜਾਂਦੇ ਨੇ ਵਿਚਾਲੇ, ਰੱਬ ਦੇ ਜਮਾਈ ਬਣੇ।
ਹਾਂ,
ਹੂੰ
ਹਲੇ ਕਹਿੰਦੇ ਉਹ ਸਾਈਡ ਤੇ ਕਰ ਲਓ ਇਹਨੂੰ, ਤੁਸੀਂ ਮੂਹਰੇ ਲਾਈ ਜਾਂਦੇ ਹੋ ਸਾਨੂੰ ਸਾਈਡ ਤੇ ਵੀ ਸਾਨੂੰ ਸਾਈਡ ਮਿਲੂ ਤਾਂ ਹੀ ਅਸੀਂ ਤੁਹਾਨੂੰ ਟਪਾ ਕੇ ਜਾਵਾਂਗੇ।
ਹੈਲੋ।
ਇੱਕ ਵੀ ਸਾਰੇ ਵੀਰਾਂ ਨੂੰ ਬੇਨਤੀ
ਕਿਹੜਾ ਤੂੰ ਹੈ?
ਗੂਗਲ ਪੇ ਕਰੂੰ ਬਾਈ, ਮੈਂ ਵੀ ਜੂਟ ਲੈ ਆਉਣਾ।
ਆ ਹੱਥ ਬੰਨ੍ਹ ਕੇ ਵੀ ਬਾਈ ਹੌਰਨ ਨਾਲ ਤੁਹਾਨੂੰ ਸਾਈਡ ਨਹੀਂ ਮਿਲਦੀ। ਸਾਨੂੰ ਦੀਂਦਾ ਹੁੰਦਾਗਾ, ਸਾਈਡ ਤੇ ਵੀ ਦੀਂਦਾ ਵੀ ਸਾਡੇ ਕੀ ਲੰਘਦਾਗਾ, ਪਿੱਛੋਂ ਵੀ ਸਾਨੂੰ ਦੀਂਦਾ ਸਾਰਾ ਕੁਝ ਵੀ ਕੀ ਲੰਘਦਾਗਾ। ਸਾਡੇ ਟਰੈਕਟਰਾਂ ਦੇ ਸੀਸੇ ਲੱਗੇ ਹੁੰਦੇ ਆ ਤੇ ਸੀਸੇ ਵੀ ਦੀ ਅਸੀਂ ਸਾਰਾ ਕੁਝ ਦੇਖਦੇ ਆਂਗੇ। ਜਦੋਂ ਤੁਸੀਂ ਗੱਡੀਆਂ ਵਾਲੇ ਵੱਡੀਆਂ ਵਾਲੇ ਬਾਈ ਹੌਰਨਾਂ ਤੇ ਹੱਥ ਧਰ ਲੈਂਦੇ ਹੋ, ਮੋਟਰਸਾਈਕਲ ਵਾਲਾ ਉਹ ਹੌਰਨ ਤੇ ਹੱਥ ਧਰ ਲੈਂਦਾ ਗਾ, ਵੀ ਹੌਰਨ ਨਾਲ ਸਾਈਡ ਨਹੀਂ ਮਿਲਦੀ ਕਿਸੇ ਨੂੰ। ਜੇ ਹੌਰਨ ਨਾਲ ਸਾਈਡ ਮਿਲਦੀ ਹੋਵੇ ਫੇਰ ਕਾਹਦੀਆਂ ਗੱਲਾਂ ਨੇ, ਫਿਰ ਤਾਂ ਅਗਲਾ ਹੌਰਨ ਮਾਰ ਕੇ ਹਵਾ ਵਾਂਗੂ ਉੱਤੋਂ ਦੀ ਲੰਘ ਜਾ ਕਰੇ ਵੀ ਹੌਰਨ ਤਾਂ ਮਾਰਤਾ।
ਹੋਰ ਹਾਂ, ਵੀ ਆਪੇ ਕਰ ਲੂ ਸਾਈਡ ਤੇ ਵੀ, ਇਹ ਕਿਹੜਾ ਕਾਰ ਹੈ, ਮੂੰਗਫਲੀਆਂ ਦੀ ਰੇਹੜੀ ਵੀ ਚੱਕ ਕੇ ਇੱਧਰ ਕਰਦੀ ਆਪਾਂ।
ਹੂੰ ਬਾਕੀ ਦਾ ਬਈ ਸਾਰਿਆਂ ਨੂੰ ਪਤਾ ਹੀ ਆ ਯਾਰ, ਓਵਰਲੋਡ ਗੱਡੀ ਹੁੰਦੀ ਹੈਗੀ ਯਾਰ, ਕਈ ਵਾਰੀ ਲੋਡ 'ਚ ਵੀ ਲੋਡ 'ਚ ਵੀ ਨਹੀਂ ਕੰਟਰੋਲ ਹੁੰਦੀ ਯਾਰ ਜਦੋਂ ਸਾਈਡ ਲੈਂਦੇ ਆ। ਓਵਰਲੋਡ ਤਾਂ ਦੂਰ ਦੀ ਗੱਲ ਆ, ਲੋਡ 'ਚ ਵੀ ਨਹੀਂ, ਖਾਲੀ ਵੇਲੇ ਵੀ ਟਰਾਲੀਆਂ ਵਾਲੇ ਜਾਂਦੇ ਨੇ, ਭਰੀ ਵੇਲੇ ਤਾਂ ਕਹਿਣੀ ਕਹਿਣਾ ਵੀ ਟਰਾਲੀਆਂ ਵਾਲੇ ਜਾਂਦੇ ਨੇ।
ਹੂੰ
ਹਾਸੀ ਦੀ ਤਮਾਸੀ ਹੋ ਜਾਂਦੀ ਹੈ ਬਾਈ।
ਹੋਰ।
ਹੂੰ।